4 ਵੱਜ ਗਏ, ਪਾਰਲਰ ਵਾਲੀ ਕੋਲ ਜਾ ਆਉਣੀ ਹੈ, ਟਾਈਮ ਪਿਆ ਗਾ। ਬੀਬੀ।
ਹਾਂ।
ਮੈਂ ਪਾਰਲਰ ਵਾਲੀ ਕੋਲ ਜਾ ਕੇ ਆਉਣਾਗਾ। ਤੇ ਫਿਰ ਟਾਈਮ ਹੁਣ 4 ਵਜੇ, ਵਧੀਆ ਠੰਡ ਆ, ਦਿਨੇ ਧੁੱਪ ਹੁੰਦੀ ਹੈਗੀ।
4 ਤਾਂ ਵੱਜੇ ਪਏ ਆ, ਹੁਣ ਪਾਰਲਰ ਵਾਲੀ ਕੋਲੇ ਕਿਹੜਾ ਕੰਮ? ਤੇ ਕੀ ਕਰਨਾ ਹੁਣ ਤੂੰ ਪਾਰਲਰ ਵਾਲੀ ਕੋਲੇ? ਤੇਰਾ ਮੂੰਹ ਤਾਂ ਐਡਾ ਸੋਹਣਾ ਗਾ।
ਮੈਨੂੰ ਕੋਈ ਨਹੀਂ, ਮੈਂ ਬਲੀਚ ਕਰਾ ਕੇ ਆਉਂਗੀ ਤੇ ਮੈਨੂੰ ਥੋੜੇ ਪੈਸੇ ਦੇ ਦੇ, ਕੁਛ ਮੇਰੇ ਕੋਲ ਹੈਗੇ ਆ।
ਕੰਮ ਨੂੰ ਕਵੇਲਾ ਹੋ ਜਾਊਗਾ, ਤੂੰ ਨਾ ਜਾ।
ਮੈਂ ਤਾਂ ਹੁਣ ਮੁੜਿਆ 15-20 ਮਿੰਟਾਂ 'ਚ ਦਾ ਕੰਮ ਆ।
ਸਬਜ਼ੀ ਕਾਹਦੀ ਧਰਨੀ ਹੈ ਫਿਰ? ਉਹ ਚੀਰ ਦੂੰ ਮੈਂ ਆਹ ਕਰਕੇ।
ਤੂੰ ਭਿੰਡੀਆਂ ਧੋਤੀਆਂ ਪਈਆਂ ਨੇ ਤੇ ਭਿੰਡੀਆਂ ਚੀਰ ਲਈ, ਮੈਂ ਬਣਾ ਲੂੰ ਸਬਜ਼ੀ ਤਾਂ ਆ ਕੇ।
ਠੀਕ ਹੈ, ਤੂੰ ਤਾਂ ਭਾਈ ਹਟਦੀ ਨਹੀਂ ਹੈਗੀ, ਜਾਵੇਂਗੀ ਹੁਣ।
ਤੇ ਮੈਨੂੰ ਪੈਸੇ ਦੇ ਦੇ ਥੋੜੇ ਜਿਹੇ।
ਕਿਉਂ, ਪੈਸੇ ਤੇਰੇ ਕੋਲੇ ਹੈ ਹੀ ਨਹੀਂ ਹੁਣ?
ਥੋੜਾ ਜਿਹਾ ਦੇ ਦੇ, ਹੈਗੇ ਐ ਤਾਂ ਫਿਰ ਹੋਰ ਸਮਾਨ ਵੀ ਲਿਆਉਣਾਗਾ।
ਦੇਖ ਲਾ, ਇਹਨੂੰ ਪਤਾ ਲੱਗ ਜੇ ਵੀ ਪਿਲਸਣ ਆਈ ਹੈ, ਫੇਰ ਨਹੀਂ ਮੇਰੇ ਕੋਲੇ ਪੈਸਾ ਛੱਡਦੀ। ਲੈ ਮੇਰੇ ਕੋਲੇ ਤਾਂ 100 100 50 50 ਨਾ ਸਾਰੇ ਲੈ ਗਏ, ਆਹੀ 100 ਰੁਪਈਆ ਲੈ।
100 ਨਾਲ ਕੀ ਹੁੰਦਾਗਾ, ਤੂੰ ਥੋੜਾ ਦੇ ਦੇ ਨਾ। ਤੇ ਹਾਂ 250 ਹੈਗਾ, 250 ਦੇ ਦੇ ਮੈਂ ਤੈਨੂੰ।
ਖੜ ਜਾ ਖੜ ਜਾ।
ਲੈ ਮੈਂ ਮਰ ਜਾਈ ਗਿਣਦੀ ਐ।
270 ਹੈ, 250 ਨਹੀਂ ਹੈਗਾ।
ਚੱਲ ਕੋਈ ਨਾ, ਚੱਲ ਕੋਈ ਨਾ, ਫਿਰ ਵੀ ਇੰਨੇ ਇਹਦੇ ਨਾਲ ਤਾਂ ਕੁਛ ਹੋਰ ਨਾ ਆ ਜੇ।
ਹਾਂ, ਮੋੜ ਲਿਆਈ ਕਿਤੇ ਸਾਰੇ ਲਾਇਆ ਮੈਂ।
ਚੱਲ ਠੀਕ ਆ, ਮੈਂ ਭਿੰਡੀਆਂ ਚੀਰ ਲਈ ਤੇ ਮੈਂ ਆ ਕੇ ਬਣਾ ਲੂੰ।
ਹਾਂ ਆਪੀ ਠੀਕ ਹੈ, ਠੀਕ ਹੈ, ਬਣਾ ਲੂੰਗੀ, ਹੁਕਮ ਹੈ। ਲਾ ਗਈ।